ਜਲਦੀ ਪਹੁੰਚਣ ਦੇ ਚੱਕਰਾਂ ਦੇ ਵਿੱਚ ਲੋਕ ਦੂਜਿਆਂ ਦਾ ਨੁਕਸਾਨ ਕਰ ਜਾਂਦੇ ਨੇ। ਬੇਸ਼ੱਕ ਸਲੋਗਨ ਪੜ੍ਹਦੇ ਹਾਂ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਪਰ ਇਸ ਦੇ ਬਾਵਜੂਦ ਵੀ ਲੋਕ ਆਪਣੀ ਜ਼ਿੰਦਗੀ ਦੀ ਪਰਵਾਹ ਨਾ ਕੀਤੇ ਬਿਨਾਂ ਦੂਜਿਆਂ ਦੀ ਜ਼ਿੰਦਗੀ ਵੀ ਜੋਖਮ ਦੇ ਵਿੱਚ ਪਾ ਦਿੰਦੇ ਨੇ। ਤਾਜ਼ਾ ਮਾਮਲਾ jalandhar ਚ ਕਪੂਰਥਲਾ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਸਿੱਖ ਨੌਜਵਾਨ ਨੂੰ ਟੱਕਰ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ। ਇੰਨਾ ਹੀ ਨਹੀਂ, ਨੌਜਵਾਨ ਨੇ ਇਲਜ਼ਾਮ ਇਹ ਵੀ ਲਗਾਇਆ ਕਿ ਕਾਰ ਦੇ ਵਿੱਚ ਸਵਾਰ ਲੜਕੀ ਨੇ ਉਸ ਦੇ ਨਾਲ ਬਦਤਮੀਜ਼ੀ ਵੀ ਕੀਤੀ।
ਵੈਸੇ ਜਿੱਦਾਂ ਆ ਰਿਹਾ ਸੀ ਉਧਰੋਂ ਨਾ।
ਮੈਂ ਬਾਈ ਡੋਲਫਿਨ ਕੰਮ ਕਰਦਾ ਵਾਂ।
ਹਾਂਜੀ।
ਤੇ ਮੇਰਾ ਇਸ ਟਾਈਮ ਤੇ ਛੁੱਟੀ ਹੁੰਦੀ ਹੈ, ਮੈਂ ਆਪਣਾ ਆਫ ਕਰਕੇ ਘਰ ਆ ਰਿਹਾ ਸੀਗਾ ਤੇ ਉਹਨਾਂ ਦੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀਗੀ।
ਤੁਸੀਂ ਕਿੱਧਰੋਂ ਆਪਣੇ ਘਰ ਵੱਲ ਕਿੱਧਰ ਰਹਿੰਦੇ ਤੁਸੀਂ?
ਅਸੀਂ ਫਿਰ ਰਾਜਨਗਰ ਬਾਬਾ ਗਿੱਲ ਰਹਿੰਦੇ ਹਾਂ।
ਅੱਛਾ ਜੀ, ਤੁਸੀਂ ਇੱਧਰੋਂ ਘਰ ਜਾ ਰਹੇ ਸੀ?
ਹਾਂਜੀ, ਮੈਂ ਘਰ ਜਾ ਰਿਹਾ ਸੀਗਾ ਤੇ ਮੈਂ ਹਾਲੇ ਚੌਂਕ ਪਾਰ ਕਰਨਾ ਹੀ ਸੀਗਾ, ਲਾਈਟ ਵੀ ਕੋਈ ਸੀਗੀ ਨਹੀਂ ਤੇ ਉਹ ਇਧਰੋਂ ਬਹੁਤ ਜ਼ਿਆਦਾ ਤੇਜ਼ ਆਏ।
ਜੀ।
ਅੱਛਾ ਜੀ।
ਤੇ ਉਹ ਆ ਰਹੇ ਸੀ ਚਿਕ ਚਿਕ ਵੱਲੋਂ।
ਕਿੱਧਰਲੀ ਸਾਈਡ ਤੋਂ ਆ ਰਹੇ ਸੀ ਭਾਈ ਕਾਰ ਵਾਲੇ? ਅੱਛਾ ਜੀ।
ਹਾਂਜੀ, ਤੇ ਮੈਂ ਸਾਹਮਣੇ ਜਾਣਾ ਸੀਗਾ ਵਾਲੇ ਰੋਡ ਤੇ।
ਅੱਛਾ ਜੀ। ਜੀ ਸਰ।
ਤੇ ਇਧਰੋਂ ਉਹਨਾਂ ਨੇ ਜਦੋਂ ਗੱਡੀ ਬਹੁਤ ਤੇਜ਼ ਸੀਗੀ, ਉਹ ਆ ਕੇ ਵੱਜੇ ਵਿੱਚ ਤੇ ਉਦੋਂ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ ਤੇ ਨਾਲ ਆਪਣਾ ਵੀ।
ਅੱਛਾ ਜੀ।
ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਪੀਤੀ ਵੀ ਹੋਈ ਸੀਗੀ।
ਜੀ।
ਡਰਿੰਕ ਉਹਨਾਂ ਦੀ ਇੰਨੀ ਕੀਤੀ, ਅੱਗੋਂ ਸਾਨੂੰ ਪੈ ਰਹੇ ਸੀਗੇ।
ਭਾਈ, ਕਿੰਨੇ ਕੁ ਜਣੇ ਸੀ ਉਹ?
ਤਿੰਨ ਜਾਣੇ ਸੀ ਭਾਜੀ, ਦੋ ਮੁੰਡੇ ਇੱਕ ਕੁੜੀ।
ਸਰ, ਤਿੰਨਾਂ ਨੇ ਡਰਿੰਕ ਕੀਤੀ ਹੋਈ ਸੀ?
ਇਹਨਾਂ ਦੀ ਡਰਿੰਕ ਕੀਤੀ ਹੋਈ ਸੀ, ਉੱਤਰ ਕੇ ਸਗੋਂ ਕੁੜੀ ਸਾਨੂੰ ਬੋਲ ਰਹੀ ਸੀਗੀ।
ਕੀ ਕਹਿ ਰਹੇ ਸੀ ਤੁਹਾਨੂੰ?
ਭਾਈ, ਉਲਟੀ ਵਗੈਰਾ ਕਰਕੇ
ਉਲਟੀਆਂ ਕੀਤੀਆਂ।
ਜਿਹੜੀ ਬਾਉਂਟਿੰਗ ਵਗੈਰਾ ਕੀਤੀ, ਬਾਉਂਟਿੰਗ ਕਿਹਨਾਂ ਨੇ ਕੀਤੀ?
ਭਾਜੀ, ਆ ਵਾਉਂਟਿੰਗ ਦੇਖ ਲਓ ਤੁਸੀਂ।
ਭਾਈ, ਗੱਡੀ ਨੰਬਰ ਵਗੈਰਾ ਦੇਖਿਆ ਤੁਸੀਂ? ਗੱਡੀ ਨੰਬਰ ਕੀ ਸੀਗਾ?
PV08 ਭਾਜੀ 0011।
ਨਹੀਂ, ਪੂਰਾ ਪੂਰਾ ਨੰਬਰ।
AM।
AM 0011 ਭਾਜੀ ਕੀ ਆ ਗੱਡੀ?
ਪੂਰਾ ਨੰਬਰ ਦੁਬਾਰਾ ਬੋਲੋਗੇ ਕੀ ਸੀਗਾ?
PV08 AM 0011।
ਅੱਛਾ ਜੀ।
ਜੀ ਜੋ ਗਿਆ।
ਹਾਂਜੀ।
ਤੇ ਗੱਡੀ ਤੁਹਾਨੂੰ ਉਹਨੇ ਕੋਈ ਤੁਹਾਨੂੰ ਗੱਲਬਾਤ ਕੋਈ ਇਲਾਜ ਮਤਲਬ ਪੁੱਛਣ ਦੀ ਬਜਾਏ ਤੁਹਾਡੇ ਨਾਲ ਗੱਡੀ ਜਿਹੜੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ?
ਬਿਲਕੁਲ ਬਿਲਕੁਲ ਭਾਈ, ਉਹ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਗੱਡੀ।
ਅੱਛਾ, ਉਲਟਾ ਉੱਪਰ ਚੜ੍ਹਦੇ ਸੀ।
ਹਾਂਜੀ।
ਭਾਜੀ, ਮੌਕੇ ਤੇ ਤੁਸੀਂ ਇਕੱਲੇ ਸੀਗੇ?
ਮੌਕੇ ਤੇ ਭਾਜੀ ਨਾਲ ਮੇਰੇ ਦੋ ਫਰੈਂਡ ਸੀਗੇ, ਨਾਲ ਉਹ ਛੁੱਟੀ ਅਸੀਂ ਇਕੱਠੇ ਛੁੱਟੀ ਕਰੀ ਦੀ ਹੈ।
ਅੱਛਾ ਜੀ।
ਹਾਂਜੀ, ਤੇ ਅਸੀਂ ਹਾਂਜੀ, ਮੌਕੇ ਤੇ ਨਾਲ ਸੀਗੇ।
ਮੌਕੇ ਦੇ ਨਾਲ ਸੀ ਆਪਣੇ?
ਅੱਛਾ ਜੀ।
ਬਿਲਕੁਲ ਭਾਜੀ, ਤੇ ਜਦੋਂ ਅਸੀਂ
ਤੇ ਸਰ, ਕੋਈ ਸੱਟ ਵਗੈਰਾ ਤਾਂ ਨੀ ਲੱਗੀ ਤੁਹਾਡੇ?
ਸੱਟ ਭਾਜੀ ਲੱਤ ਤੇ ਥੋੜੀ ਬਹੁਤੀ ਲੱਗੀ ਹੈ ਬਸ।
ਅੱਛਾ ਜੀ। ਤੇ ਸਰ, ਕੀ ਨਾਮ ਆਪਣਾ?
ਮੇਰਾ ਭੁਪਿੰਦਰ ਸਿੰਘ, ਮੈਨੂੰ ਫੋਨ ਕਰਕੇ ਬੁਲਾਇਆ ਇਹਨੇ।
ਅੱਛਾ ਜੀ।
ਮੈਂ ਘਰ ਹੀ ਸੀਗਾ।
ਅੱਛਾ ਜੀ।
ਤੇ ਦੱਸਿਆ ਮੈਨੂੰ ਕਹਿੰਦਾ ਪਾਪਾ ਕਪੂਰਥਲਾ ਚੌਂਕ ਆ ਜਾਓ, ਮੈਨੂੰ ਪਰ ਦੱਸਿਆ ਨਹੀਂ ਗੱਲ ਕੀ, ਮੈਂ ਉਸੇ ਵੇਲੇ ਆ ਗਿਆ ਉੱਠ ਕੇ।
ਅੱਛਾ ਜੀ।
ਸ਼ਰਾਬ ਵਗੈਰਾ ਦੱਸਿਆ ਓਵਰ ਪੀਤੀ ਹੋਈ ਸੀ?
ਦੱਸਿਆ ਜਦੋਂ ਇੱਥੇ ਆ ਕੇ ਪਤਾ ਲੱਗਾ ਵੀ
ਸਬੂਤ ਦੇਖ ਲਓ, ਉਲਟੀਆਂ ਮਾਰ ਕੇ ਗਏ।
ਫਾਦਰ ਸਾਹਿਬ, ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਭੁਪਿੰਦਰ ਸਿੰਘ ਨਾਮ।
ਕੀ ਅੰਕਲ ਤੁਹਾਡੇ ਜਿਹੜਾ ਕੀ ਕੋਲ ਆਈ ਤੁਹਾਨੂੰ ਬੇਟੇ ਦੀ ਤੁਹਾਡੇ?
ਬੇਟੇ ਦੀ ਕਾਲ ਆਈ ਜੀ, ਕਹਿੰਦਾ ਪਾਪਾ ਮੈਨੂੰ ਨਾ ਕਪੂਰਥਲਾ ਚੌਂਕ ਆ ਜਾਓ ਜਲਦੀ।
ਅੱਛਾ ਜੀ।
ਮੈਂ ਕੁਝ ਨਹੀਂ ਪੁੱਛਿਆ ਇਹਨੂੰ ਕੀ ਗੱਲ ਹੋਈ, ਮੈਂ ਗੱਡੀ ਚੱਕ ਕੇ ਇੱਥੇ ਆ ਗਿਆ। ਇੱਥੇ ਆ ਗਿਆ, ਪਤਾ ਲੱਗਾ ਵੀ ਆਹ ਗੱਲ ਆ, ਗੱਡੀ ਹਿੱਟ ਕਰਕੇ ਇਹਨੂੰ ਚਲੇਗੀ।
ਉੱਥੇ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਡੇ ਕੋਲ ਸ਼ਿਕਾਇਤ ਮਿਲੀ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਵੇਖੋ, ਤੁਹਾਡੇ ਹੁੰਦਿਆਂ ਮੈਂ ਜਸਟ ਅਜੇ ਆਇਆ ਹੀ ਹਾਂ, ਇਹਨਾਂ ਤੋਂ ਜੋ ਪੁੱਛਿਆ ਕਿ ਇਹ ਲੜਕਾ ਡੋਲਫਿਨ 'ਚ ਕੰਮ ਕਰਦਾ ਸੀ ਔਰ ਇੱਧਰ ਇਹਨਾਂ ਦਾ ਘਰ ਸੀਗਾ ਬਾਬਾ ਗਿੱਲ ਸਾਈਡ, ਉਰੇ ਜਾਂਦਾ ਪਿਆ ਸੀ ਔਰ ਚਿਕ ਚਿਕ ਚੌਂਕ ਵੱਲੋਂ ਜਿਹੜੀ ਇੱਕ ਗੱਡੀ ਕੀਆ ਆ ਰਹੀ ਸੀਗੀ, ਉਹਨੇ ਇਹਨੂੰ ਹਿੱਟ ਕੀਤਾ ਔਰ ਇਹਨਾਂ ਦੇ ਇੱਥੇ ਇਹ ਲੜਕਾ ਥੱਲੇ ਗਿਰ ਗਿਆ। ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ, ਕਹਿੰਦੇ ਕਿ ਉਹਨਾਂ ਨੇ ਇਹਨੂੰ ਕੋਈ ਵੱਧ ਘੱਟ ਵੀ ਬੋਲਿਆ। ਔਰ ਬਾਕੀ ਸਾਰਾ ਅਸੀਂ ਮਾਰਨਿੰਗ ਜਿਹੜੇ ਆ ਇੱਥੋਂ ਦੇ ਕੈਮਰੇ ਖਲਵਾ ਕੇ ਸਾਰੀ ਫੁਟੇਜ ਵੀ ਚੈੱਕ ਕਰ ਲਵਾਂਗੇ ਔਰ ਜੋ ਵੀ ਸਾਨੂੰ ਹੁਣ ਐਪਲੀਕੇਸ਼ਨ ਦੇਣਗੇ, ਉਹਦੇ ਅਕੋਰਡਿੰਗ ਅਸੀਂ ਗੱਡੀ ਦਾ ਨੰਬਰ ਟਰੇਸ ਕਰਕੇ ਔਰ ਉਹ ਬੰਦੇ
ਇਹ ਕਹਿ ਰਹੇ ਨੇ, ਇਹਨਾਂ ਵੱਲੋਂ ਕਿਹਾ ਗਿਆ ਸੀ ਸਾਡੀ ਜੇ ਟੈਂਕੀ ਜੋ ਟੁੱਟੀ ਹੈ ਜਾਂ ਹੈਗਾ, ਮੈਨੂੰ ਹਰਜਾਨਾ ਭਰ ਦਿਓ ਤੇ ਆਪਣਾ ਜੋ ਵੀ ਮੇਰਾ ਨੁਕਸਾਨ ਆ ਮੇਰਾ ਭਰ ਦਿਓ ਤੇ ਮੈਨੂੰ ਹਸਪੀਟਲਾਈਜ਼, ਮੇਰੇ ਗੋਡੇ ਸੱਟ ਲੱਗੀ ਆ ਤੇ ਮੇਰਾ ਇਲਾਜ ਕਰਾ ਦਿਓ। ਤੇ ਉਲਟਾ ਉਹਨਾਂ ਨੇ ਇਲਾਜ ਕਰਾਉਣ ਦੀ ਬਜਾਏ ਗੱਡੀ ਭਜਾ ਲਈ, ਇਹ ਕਹਿ ਰਹੇ ਆ।
ਨਹੀਂ, ਵੇਖੋ, ਜੇ ਇਦਾਂ ਦੀ ਗੱਲ ਆ ਤੇ ਉਹ ਅਸੀਂ ਸਾਰਾ ਵੈਰੀਫਾਈ ਕਰਾਂਗੇ ਔਰ ਜੋ ਵੀ ਉਹਨਾਂ ਦੇ ਅਕੋਰਡਿੰਗ ਕਾਰਵਾਈ ਬਣਦੀ ਹੋਏਗੀ, ਜ਼ਰੂਰ ਕਰਾਂਗੇ।
ਖੈਰ, ਦੇਖਿਆ ਜਾਵੇ ਤਾਂ ਲੋਕ ਇਸ ਕਦਰ ਆਪਣੇ ਵਾਹਨਾਂ ਨੂੰ ਤੇਜ਼ ਚਲਾਉਂਦੇ ਨੇ ਕਿ ਆਉਂਦੇ ਜਾਂਦੇ ਲੋਕ ਵੀ ਨਜ਼ਰ ਨਹੀਂ ਆਉਂਦੇ ਅਤੇ ਹਾਦਸਾ ਕਰਕੇ ਫਰਾਰ ਹੋ ਜਾਂਦੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।